ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਮੈਂ ਬਲੌਗ ਜੀ ਸ਼ਾਮ ਤੋਂ ਸਟਾਰਟ ਕਰ ਰਹੀ ਹਾਂ।
ਹਟ ਜਾ ਤੂੰ, ਹਟ ਜਾ।
Dr.saab ਕੱਟ ਰਹੇ ਨੇ ਜੀ ਡਰੈਗਨ ਫਰੂਟ, ਕਿਉਂਕਿ ਇਹਨਾਂ ਦੇ ਨਾ ਥੋੜ੍ਹੇ ਜਿਹੇ platelets ਜਿਹੜੇ ਹੈਗੇ ਆ ਘਟੇ ਹੋਏ ਆ। ਅਸੀਂ ਦੋਨਾਂ ਨੇ ਟੈਸਟ ਕਰਵਾਏ ਸੀ ਅਤੇ ਮੇਰੇ ਤਾਂ ਤਕਰੀਬਨ ਤਕਰੀਬਨ ਠੀਕ ਆਏ ਆ।
ਓਏ ਤੂੰ ਹਟ ਜਾ।
Dr.saab ਦਾ ਯੂਰਿਕ ਐਸਿਡ ਵਧਿਆ ਹੋਇਆ ਅਤੇ ਇੱਕ ਇਹ platelets ਜਿਹੜੇ ਹੈਗੇ ਨੇ ਇਹ ਘਟੇ ਹੋਏ ਨੇ।
ਹੂੰ। ਆ ਜੀ ਡਰੈਗਨ ਖਾਣਾ।
ਡਰੈਗਨ, ਆਜੋ ਜੀ ਨੇ ਡਰੈਗਨ ਖਾਣਾ ਕਹਿੰਦੇ।
Dragon.
Dragon fruit, dragon fruit ਹੈ ਜੀ, ਡਰੈਗਨ ਫਰੂਟ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਵੇਰ ਦੇ ਟਾਈਮ ਅੱਜ ਮੈਂ ਬਣਾਇਆ ਜੀ ਪਰਾਂਠੇ Dr.saab ਦੇ ਲਈ, ਬਿਲਕੁਲ ਸਿੰਪਲ ਨਮਕ ਵਾਲੇ ਪਰਾਂਠੇ, ਅਤੇ ਨਾਲ ਹੈਗੀ ਜੀ ਆਪਣੀ ਚਟਣੀ, ਜਿਹੜੀ ਮੈਂ ਤੁਹਾਨੂੰ ਇਹਦੀ ਰੈਸਪੀ ਵੀ ਸ਼ੇਅਰ ਕਰੀ ਸੀ। ਟੇਸਟੀ ਟੇਸਟੀ, ਬੜੇ ਹੀ ਟੇਸਟੀ ਲੱਗਦੇ ਆ ਸਿੰਪਲ ਪਰਾਂਠਿਆਂ ਦੇ ਨਾਲ ਇੱਦਾਂ ਦੀ ਚਟਣੀ। ਉੱਦਾਂ ਤਾਂ ਅਸੀਂ ਪਰਾਂਠੇ ਘੱਟ ਹੀ ਖਾਂਦੇ ਹੁੰਦੇ ਹਾਂ, ਪਰ ਅੱਜ ਨਾ ਦਿਲ ਜਿਹਾ ਕਰਿਆ ਆ ਚਟਣੀ ਦੇਖ ਕੇ ਵੀ ਚਲੋ ਚਟਣੀ ਦੇ ਨਾਲ ਪਰਾਂਠੇ ਹੀ ਬਣਾਉਂਦੇ ਹਾਂ ਸਿੰਪਲ। ਜੀ। ਦੁਪਹਿਰ ਦਾ ਟਾਈਮ ਹੈਗਾ ਅਤੇ ਮੈਂ ਲੱਗੀ ਅੱਜ ਕਰੇਲੇ ਬਣਾਉਣ, ਭਰ ਕੇ ਬਣਾਵਾਂਗੀ ਅੱਜ ਮੈਂ ਕਰੇਲੇ। ਕਰੇਲੇ ਮੈਂ ਛਿੱਲ ਕੇ ਸਾਰਾ ਤਿਆਰ ਕਰਕੇ ਰੱਖ ਲਏ ਨੇ। ਇੱਧਰ ਮੇਰਾ ਮਸਾਲਾ ਵੀ ਤਿਆਰ ਹੋ ਗਿਆ ਏ, ਜਿਹੜਾ ਮੈਂ ਕਰੇਲਿਆਂ ਦੇ ਵਿੱਚ ਭਰਨਾ ਏ। ਇਹ ਬਸ ਸਿੰਪਲ ਹੀ ਹੈਗਾ ਇਹ, ਪਿਆਜ਼ ਟਮਾਟਰ ਵਗੈਰਾ ਹੈਗਾ ਇਹਦੇ ਵਿੱਚ, ਹੋਰ ਮੈਂ ਕੁਛ ਨਹੀਂ ਪਾਇਆ ਹੈਗਾ। ਅਤੇ ਹੁਣ ਮੈਂ ਨਾ ਜਿਹੜੇ ਕਰੇਲੇ ਹੈਗੇ ਆ ਉਹਨਾਂ ਨੂੰ ਪਹਿਲਾਂ ਫਰਾਈ ਕਰਾਂਗੀ। ਸਰ੍ਹੋਂ ਦਾ ਤੇਲ ਮੈਂ ਗਰਮ ਹੋਣ ਲਈ ਰੱਖ ਦਿੱਤਾ ਹੈ ਜੀ। ਹੁਣ ਮੈਂ ਜੀ ਨਮਕ ਲਗਾਵਾਂਗੀ ਸਾਰੇ ਕਰੇਲਿਆਂ ਨੂੰ, ਵਿੱਚੋਂ ਵੀ ਅਤੇ ਬਾਹਰੋਂ ਵੀ ਚੰਗੀ ਤਰ੍ਹਾਂ ਆਪਾਂ ਨੇ ਨਮਕ ਲਗਾ ਕੇ ਨਾ ਥੋੜ੍ਹੀ ਕੁ ਦੇਰ ਰੱਖ ਦਾਂਗੀ ਅਤੇ ਫਿਰ ਇਹਦੇ ਵਿੱਚੋਂ ਜਿਹੜਾ ਹੈ ਕੌੜਾ ਪਾਣੀ ਹੈਗਾ ਥੋੜ੍ਹਾ ਜਿਹਾ ਨਿਕਲ ਜਾਊਗਾ ਅਤੇ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਫਰਾਈ ਕਰਾਂਗੀ। ਹੁਣ ਮੈਂ ਇਹਨਾਂ ਦੇ ਵਿੱਚੋਂ ਦਬਾ ਦਬਾ ਕੇ ਪਾਣੀ ਕੱਢਾਂਗੀ ਜਿੰਨਾ ਕੁ ਵੀ ਨਿਕਲੂਗਾ। ਅਤੇ ਆਹ ਦੇਖੋ ਥੋੜ੍ਹਾ ਨਿਕਲ ਰਿਹਾ ਏ। ਅਤੇ ਸਾਰੇ ਕਰੇਲਿਆਂ ਵਿੱਚ ਇਸੇ ਤਰ੍ਹਾਂ ਆਪਾਂ ਨੇ ਦੱਬ ਦੱਬ ਕੇ ਇਹਦਾ ਪਾਣੀ ਜਿਹੜਾ ਹੈਗਾ ਕੱਢ ਦੇਣਾ ਏ। ਅਤੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਵੈਸੇ ਤਾਂ ਜਦੋਂ ਆਪਾਂ ਤਲ ਲੈਂਦੇ ਹਾਂ ਤੇਲ ਦੇ ਵਿੱਚ, ਉਹਦੇ ਨਾਲ ਹੀ ਫਿਰ ਕਰੇਲਿਆਂ ਦਾ ਕੜਵਾਪਨ ਜਿਹੜਾ ਹੁੰਦਾ ਏ ਘੱਟ ਜਾਂਦਾ ਹੁੰਦਾ ਏ। ਵੈਸੇ ਵੀ ਥੋੜ੍ਹੇ ਜਿਹੇ ਕਰੇਲੇ ਤਾਂ ਥੋੜ੍ਹੇ ਜਿਹੇ ਕੌੜੇ ਹੀ ਵਧੀਆ ਲੱਗਦੇ ਨੇ, Dr.saab ਨੂੰ ਵੀ ਥੋੜ੍ਹੇ ਜਿਹੇ ਕੌੜੇ ਹੋਣ ਫੇਰ ਹੀ ਵਧੀਆ ਲੱਗਦੇ ਆ। ਦੇਖੋ ਇੰਨਾ ਕੁ ਪਾਣੀ ਨਿਕਲਿਆ ਹੈ ਅਤੇ ਹੁਣ ਆਪਾਂ ਕਰੇਲਿਆਂ ਨੂੰ ਫਰਾਈ ਕਰਾਂਗੇ।
ਦੇਖੋ ਜੀ, ਕਰੇਲੇ ਆਪਣੇ ਫਰਾਈ ਹੋ ਗਏ ਨੇ। ਆਪਾਂ ਹੁਣ ਇਹਨਾਂ ਨੂੰ ਕੱਢ ਕੇ ਥੋੜ੍ਹੇ ਜਿਹੇ ਠੰਡੇ ਕਰਕੇ ਫਿਰ ਇਹਨਾਂ ਦੇ ਵਿੱਚ ਮਸਾਲਾ ਫਿਲ ਕਰਾਂਗੇ। ਲਓ ਜੀ, ਇੱਧਰ ਆਪਣਾ ਮਸਾਲਾ ਵੀ ਜਿਹੜਾ ਠੰਡਾ ਹੋ ਗਿਆ ਸੀ ਅਤੇ ਕਰੇਲੇ ਵੀ ਥੋੜ੍ਹੇ ਜਿਹੇ ਠੰਡੇ ਹੋ ਗਏ ਆ। ਲਓ ਜੀ, ਸਾਰੇ ਕਰੇਲਿਆਂ ਵਿੱਚ ਆਪਾਂ ਨੇ ਮਸਾਲਾ ਭਰ ਦਿੱਤਾ ਹੈ ਅਤੇ ਟੁੱਥਪਿਕ ਜਿਹੜੇ ਹੁੰਦੇ ਆ ਉਹ ਲਗਾਏ ਸੀ ਮੈਂ ਇਹਦੇ ਵਿੱਚ, ਧਾਗਾ ਨਹੀਂ ਆਪਾਂ ਨੇ ਬੰਨ੍ਹਿਆ ਹੈਗਾ। ਹੁਣ ਫੇਰ ਆਪਾਂ ਥੋੜ੍ਹੇ ਜਿਹੇ ਫਰਾਈ ਕਰਾਂਗੇ, ਥੋੜ੍ਹੇ ਜਿਹੇ ਹੋਰ ਪੱਕ ਜਾਣਗੇ ਔਰ ਮਸਾਲਾ ਵੀ ਚੰਗੀ ਤਰ੍ਹਾਂ ਕਰੇਲਿਆਂ ਦੇ ਵਿੱਚ ਮਿਕਸ ਹੋ ਜਾਊਗਾ। ਥੋੜ੍ਹੀ ਦੇਰ ਆਪਾਂ ਪਕਾਵਾਂਗੇ ਇਹਨਾਂ ਨੂੰ ਇਸੇ ਤਰ੍ਹਾਂ ਹੀ। ਉੱਪਰੋਂ ਦੀ ਜਿਹੜਾ ਬਚਦਾ ਸੀ ਮੈਂ ਉਹ ਵੀ ਮਸਾਲਾ ਉੱਪਰ ਪਾ ਦਿੱਤਾ ਏ। ਲਓ ਜੀ, ਕਰੇਲੇ ਆਪਣੇ ਬਣ ਗਏ ਨੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦੀ ਲੱਗੀ ਮੇਰੀ ਰੈਸਪੀ, ਅਤੇ ਦੇਖਣ ਨੂੰ ਵੀ ਬੜੇ ਟੇਸਟੀ ਲੱਗ ਰਹੇ ਨੇ ਕਰੇਲੇ। ਚਲੋ ਚੱਲੀਏ ਘੁੰਮਣ। ਚਲੋ ਜੁਗਨੂ ਨੂੰ ਘੁਮਾਉਣ ਲੈ ਕੇ ਚੱਲੀਏ। ਸ਼ਾਮ ਦੇ ਟਾਈਮ ਅਸੀਂ ਲੈ ਕੇ ਚੱਲੇ ਜੀ ਜੁਗਨੂ ਨੂੰ ਘੁਮਾਉਣ ਵਾਸਤੇ।